ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ।
ਕਾਰ ਲਮਕਦੇ ਫਿਰਦੇ ਨੇ ਲਾਡੀ ਸਿੰਘ ਨਾ।
ਨੀ ਬੋਤਲ ਅਜ਼ੂਲ ਦੀ ਏ, ਨੀ ਬੋਤਲ ਅਜ਼ੂਲ ਦੀ ਏ, ਨੀ ਤੇਰਾ
तुम्हें बोलना पसंद है, मुझे बोलते हुए तुम
ਮੇਰਾ ਮੁੰਡਾ ਨਹੀਂ ਲੱਭਣ ਡਿਆ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਰੀੜ ਕਿੱਥੇ ਬਣਾਈ ਮੇਰੇ ਮੁੰਡੇ ਦੀ? ਬਣਾਈ ਕਿੰਨੇ ਲਿਆਇਆ ਕੌਣ ਹੀ ਬਣਾਇਆ?
ਕੀ ਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਹਾਜ਼ਰ ਹਾਂ ਜੀ ਅੱਜ ਫਿਰ ਇੱਕ ਨਵੀਂ ਵੀਡੀਓ ਦੇ ਨਾਲ। ਤੇ ਸਭ ਤੋਂ ਪਹਿਲਾਂ ਮਿਲਦੇ ਹਾਂ ਦੁਨੀਆ ਦੀਆਂ ਸਭ ਤੋਂ ਮਿਹਨਤੀ ਕੁੜੀਆਂ ਨੂੰ, ਜਿਨ੍ਹਾਂ ਨੇ ਆਪਣੀ ਮਿਹਨਤ ਦਾ ਸਦਕਾ ਆਪਣੀ ਜ਼ਿੰਦਗੀ ਵੀ ਪਲਟੀ, ਆਪਣੇ ਸਰੀਰ ਦੀ ਕਾਇਆ ਵੀ ਪਲਟੀ ਤੇ ਦੁਨੀਆ ਨੂੰ ਆਪਣੇ ਆਪ ਨੂੰ ਦੇਖਣ ਦਾ ਨਜ਼ਰੀਆ ਵੀ ਬਦਲਿਆ। ਬੜੀ ਮਿਹਨਤ ਕੀਤੀ ਏ। ਉਹ ਤੁਸੀਂ ਕਹਾਵਤਾਂ ਸੁਣੀ ਹੈ ਨਾ, ਦਿਨ ਦੋਗੁਣੀ ਰਾਤ ਚੌਗੁਣੀ ਤਰੱਕੀ ਕਰੋ, ਵਧੋ ਫੁੱਲੋ। ਤੇ ਜਿਹੜੀ ਆ ਵਧੋ ਫੁੱਲੋ ਵਾਲੀ ਕਹਾਵਤ ਹੈ, ਇਹਨਾਂ ਤੇ ਪ੍ਰੋਪਰ ਫਿੱਟ ਬੈਠਦੀ ਹੈ। ਠੀਕ ਹੈ ਜੀ, ਇਹ ਇੰਨੀਆਂ ਕੁ ਵੱਧ ਫੁੱਲ ਗਈਆਂ ਕਿ ਇਹਨਾਂ ਦੀ ਤਰੱਕੀ, ਇਹਨਾਂ ਦਾ ਵਧਣਾ ਫੁੱਲਣਾ ਸਾਫ਼-ਸਾਫ਼ ਨਜ਼ਰ ਆਉਂਦਾ ਹੈ। ਤੇ ਦੇਖੋ ਇਹ ਕਲਿੱਪ।
ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ। ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ।
ਕੰਡਾ ਕੱਢਣੇ ਨੂੰ ਫਿਰਦੇ ਨੇ ਤੇਰਾ ਵੇ।
ਆਉਣ ਦੇ ਮੈਦਾਨ ਰੜਿਆ।
ਔਖੇ ਹੁੰਦੇ ਨੇ ਤੇਰੇ ਤੇ ਹਾਏ ਵੇ ਉਹੀ ਜੋ।
ਕਹਿੰਦੇ ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰੇ ਲੁੰਡਾ। ਇਹ ਗੱਲ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਜਦੋਂ ਕਮਲ ਉਰਫ ਕੰਚਨ ਦੀ ਮੌਤ ਹੋਈ ਸੀ ਤਾਂ ਤਿੰਨਾਂ ਭੈਣਾਂ ਨੇ ਵੀ ਆ ਕੇ ਮਾਫੀ ਮੰਗੀ ਸੀ। ਤੇ ਜਿੱਦਾਂ ਹੀ ਇਹਨਾਂ ਨੂੰ ਪਤਾ ਲੱਗਿਆ ਮਹਿਰੋਂ ਸਾਹਿਬ ਪੰਜਾਬ ਤੋਂ ਬਾਹਰ ਹੈ, ਈਵਨ ਕਿ ਇੰਡੀਆ ਤੋਂ ਹੀ ਬਾਹਰ ਹੈ, ਫਿਰ ਇਹਨਾਂ ਨੇ ਉਹੀ ਆਪਣੀਆਂ ਗੰਦੀਆਂ ਹਰਕਤਾਂ ਸ਼ੁਰੂ ਕਰਤੀਆਂ। ਮਤਲਬ ਇਹ ਡੰਡੇ ਦੀਆਂ ਪੀਰ ਹੈਗੀਆਂ, ਡੰਡੇ ਦੀਆਂ ਯਾਰ ਹੈ। ਉਦੋਂ ਤਾਂ ਸਿਰ ਤੇ ਚੁੰਨੀ ਲੈ ਕੇ ਮਾਫੀ ਮੰਗਣ ਆ ਗਈਆਂ ਸੀ, ਅੱਗੇ ਤੋਂ ਅਸੀਂ ਅਜਿਹਾ ਨਹੀਂ ਕਰਾਂਗੀਆਂ। ਠੀਕ ਹੈ, ਇਹਨਾਂ ਦੀ ਇੱਕ ਹੋਰ ਹਰਕਤ ਤੁਹਾਨੂੰ ਦਿਖਾਵਾਂ। ਇਹਨਾਂ ਨੇ ਆਪਣਾ ਐਕਸਕਲੂਸਿਵ ਕੰਟੈਂਟ ਵੀ ਚਲਾਇਆ ਹੋਇਆ ਹੈ, ਜਿੱਦਾਂ ਸੁਰਲੀਨ ਚਲਾਉਂਦੀ ਹੈ। ਆ ਦੇਖ ਲਓ ਸਬੂਤ। ਠੀਕ ਹੈ ਜੀ, ਹੁਣ ਸੋਚੋ ਤੁਸੀਂ ਇਹ ਆਪਣੇ ਐਕਸਕਲੂਸਿਵ ਕੰਟੈਂਟ ਦੇ ਵਿੱਚ ਕੀ ਦਿਖਾਉਂਦੀਆਂ ਹੋਣਗੀਆਂ, ਸੋਚੋ, ਜਿਹੜੇ ਪਬਲਿਕ ਨਹੀਂ ਕਰ ਸਕਦੀਆਂ। ਫਿਰ ਕਹਿੰਦੇ ਸਾਨੂੰ ਬੋਲੋ ਨਾ ਜੀ, ਸਾਨੂੰ ਮੰਦਾ ਚੰਗਾ ਨਾ ਕਹੋ। ਕਿਉਂ ਨਾ ਕਹੀਏ, ਦੱਸੋ? ਹੁਣ ਇੱਥੇ ਗੱਲ ਇੱਕ ਤੁਸੀਂ ਨੋਟ ਕਰਨੀ ਹੈ, ਇੱਕ ਰੀਲ ਦੇ ਵਿੱਚ ਇਹਨੇ ਸੂਟ ਪਾਇਆ ਹੋਇਆ ਤੇ ਇੱਕ ਰੀਲ ਦੇ ਵਿੱਚ ਇਹਨੇ ਟੌਪ ਤੇ ਜੀਨ ਪਾਈ ਹੋਈ ਹੈ। ਅੱਗੇ ਦੇਖਦੇ ਹਾਂ।
ਚੀਜ਼ਾਂ ਟਾਈਮ ਲੈਂਦੀਆਂ ਤਾਂ ਹੀ ਆਉਂਦਾ ਲੇਟ ਰਕਾਨੇ, ਸ਼ੌਂਕੀ ਆ ਜੋ ਸ਼ੇਖ ਰਕਾਨੇ, ਲੁੱਕ ਦੀ ਸ਼ਾਰਪ ਸ਼ੇਪ ਦੀਆਂ ਚੀਜ਼ਾਂ।
ਕਾਰ ਲਮਕਦੇ ਫਿਰਦੇ ਨੇ ਲਾਡੀ ਸੀ ਨਾ ਮੇਰਾ ਚ, ਕਹਿੰਦੇ ਫਿਰਦੇ ਸਾਡੇ ਨਾਲ ਨਾ ਤਿੰਨਾਂ ਚ ਨਾ ਤੇਰਾਂ ਚ, ਉਹ ਕਹਿੰਦੇ ਫਿਰਦੇ ਸਾਡੇ ਨਾਲ।
I'm a motherfucking ਗੱਭਰੂ ਪੁੱਤ ਪੰਜਾਬ ਦਾ, ਜਦੋਂ ਤੁਰਦਾ ਤਾਂ ਸ਼ੇਰ ਵਾਂਗੂ ਜਾਪਦਾ ਭਾਵੇਂ
ਹਾਂਜੀ, ਦੇਖ ਲਈਆਂ ਇਹਨਾਂ ਦੀ ਹਰਕਤਾਂ। ਤੇ ਹੁਣ ਤੁਸੀਂ ਕਹੋਗੇ ਵੀ ਮੈਂ ਇਹਨਾਂ ਨੂੰ ਮਿਹਨਤੀ ਕਿਉਂ ਕਹਿ ਰਹੀ ਸੀ। ਦੇਖੋ, ਬਾਡੀ ਦੇ ਵਿੱਚ ਇੰਨੀ ਟਰਾਂਸਫੋਰਮੇਸ਼ਨ ਇੰਨੀ ਜਲਦੀ ਆ ਜਾਣੀ, ਉਹਦੇ ਲਈ ਤਾਂ ਮਿਹਨਤ ਲੱਗਦੀ ਹੈ ਨਾ। ਆ ਤੁਸੀਂ ਦੇਖੋ, ਸਾਲ ਡੇਢ ਸਾਲ ਪਹਿਲਾਂ ਇਹਨਾਂ ਦੀ ਬਾਡੀ ਕਿਸ ਤਰ੍ਹਾਂ ਦੀ ਸੀ ਤੇ ਹੁਣ ਕਿਸ ਤਰ੍ਹਾਂ ਦੀ। ਮੈਂ ਸਾਈਡ ਤੇ ਰੀਲ ਚਲਾ ਦਿੰਦੀ ਆ।
ਇੰਨੀ ਟਰਾਂਸਫੋਰਮੇਸ਼ਨ ਕਰਨ ਲਈ ਮਿਹਨਤ ਤਾਂ ਲੱਗਦੀ ਹੈ ਨਾ। ਦੇਖੋ, ਅਗਲੀਆਂ ਨੇ ਭਰਪੂਰ ਮਿਹਨਤ ਕੀਤੀ ਹੈ ਤੇ ਉਸ ਭਰਪੂਰ ਮਿਹਨਤ ਦਾ ਇਹਨਾਂ ਨੂੰ ਫਲ ਵੀ ਮਿਲ ਰਿਹਾ। ਲੋਕ ਇਹਨਾਂ ਦਾ ਐਕਸਕਲੂਸਿਵ ਕੰਟੈਂਟ ਜੁਆਇਨ ਕਰ ਰਹੇ ਹੈਗੇ ਆ। ਹੁਣ ਇੱਥੇ ਗੱਲ ਹੋਰ ਵੀ, ਕਹਿਣ ਨੂੰ ਤਾਂ ਇਹਨਾਂ ਨੇ ਸੂਟ ਪਾਇਆ ਹੋਇਆ। ਹੁਣ ਲੋਕੀ ਕਹਿੰਦੇ ਆ ਵੀ ਅਸੀਂ ਤਾਂ ਸੂਟ ਪਾਉਂਦੇ ਹਾਂ, ਇਹਦੇ ਵਿੱਚ ਕਾਹਦੀ ਅਸ਼ਲੀਲਤਾ? ਮੈਂ ਆਪਣੀਆਂ ਅੱਗੇ ਵੀ ਕਿੰਨੀਆਂ ਵੀਡੀਓਜ਼ ਦੇ ਵਿੱਚ ਕਿਹਾ ਹੋਇਆ ਹੈ, ਅਸ਼ਲੀਲਤਾ ਸਿਰਫ ਕੱਪੜਿਆਂ ਦੇ ਨਾਲ ਨਹੀਂ ਫੈਲਦੀ। ਅਸ਼ਲੀਲਤਾ ਫੈਲਾਉਣ ਵਾਲੇ ਨੇ ਸੂਟਾਂ 'ਚ ਵੀ ਫੈਲਾਣ ਲੈਣੀ ਹੈ ਤੇ ਜਿਹਨੇ ਅਸ਼ਲੀਲਤਾ, ਲੱਜਰਤਾ ਨਹੀਂ ਫੈਲਾਉਣੀ, ਠੀਕ ਹੈ, ਤੇ ਉਹ ਸ਼ੋਰਟ ਡਰੈਸ ਪਾ ਕੇ ਵੀ ਉਹਨੂੰ ਵਧੀਆ ਪ੍ਰੈਜ਼ੈਂਟ ਕਰ ਸਕਦਾ ਹੈ, ਵਧੀਆ ਉਹਨੂੰ ਕੈਰੀ ਕਰ ਸਕਦਾ ਹੈ, ਠੀਕ ਹੈ। ਕਦੀ ਵੀ ਕੱਪੜਿਆਂ ਦੇ ਨਾਲ ਕਿਸੇ ਕੁੜੀ ਦਾ ਕਰੈਕਟਰ ਨਹੀਂ ਜੱਜ ਹੋ ਸਕਦਾ, ਠੀਕ ਹੈ।
ਮਾਏ ਨੀ ਕਿਹਨੂੰ ਦੱਸਾਂ, ਕੱਲੀ ਹਾਏ ਨੀ ਬੈਠ ਹੱਸਾਂ, ਸੋਚ ਸੋਚ ਰਹਾ ਸੰਗਦੀ, ਗੱਲ ਹੌਲੀ ਦੇਣੀ।
ਜ਼ੋਰ ਜੱਟ ਦਾ ਪਰਖਣ ਲਈ ਜਿੱਥੇ ਮਰਜ਼ੀ ਸਿੰਗ ਫਸਾ ਲਈਂ, ਜੱਟ ਕੱਲਾ ਹੀ 100 ਵਰਗਾ, ਜਿੱਥੇ ਮਰਜ਼ੀ ਤੂੰ ਅਜਮਾ ਲਈਂ, ਜੱਟ ਕੱਲਾ ਹੀ 100।
ਉਹ ਡੰਗਰੋ, ਉਹ ਬੇਸ਼ਰਮੋ, ਆਪਣੇ ਇਸ ਕੰਜਰ ਘਾਟ ਤੋਂ, ਆਪਣੇ ਇਸ ਕੁੱਤਖਾਨੇ ਤੋਂ ਆਪਣੇ ਬਜ਼ੁਰਗਾਂ ਨੂੰ ਤਾਂ ਦੂਰ ਰੱਖੋ। ਹੁਣ ਮਾਂ ਨੂੰ ਵਿਚਕਾਰ ਲਈ ਖੜੀਆਂ ਹੈਗੀਆਂ, ਚੰਗਾ ਲੱਗਦਾ ਹੈਗਾ? ਜਾਂ ਫਿਰ ਅਸੀਂ ਕੀ ਸਮਝੀਏ, ਮਾਂ ਵੀ ਤੁਹਾਡੇ ਨਾਲ ਰਲੀ ਹੋਈ ਹੈ? ਜਾਂ ਫਿਰ ਤੁਸੀਂ ਇਹ ਚਾਹੁੰਦੇ ਹੋ ਵੀ ਲੋਕੀ ਸਾਨੂੰ ਤਾਂ ਗਾਲਾਂ ਕੱਢਦੇ ਕੱਢਦੇ ਆ, ਨਾਲ ਥੋੜ੍ਹੀ ਜਿਹੀ ਹਿੱਸੇਦਾਰੀ ਮਾਂ ਦੀ ਵੀ ਪੈ ਜਾਵੇ? ਜੇ ਤੁਸੀਂ ਚਾਹੁੰਦੇ ਹੋ ਨਾ ਤੁਹਾਡੇ ਮਾਪਿਆਂ ਨੂੰ ਕੁਛ ਨਾ ਕਿਹਾ ਜਾਵੇ, ਤਾਂ ਰੀਲਾਂ ਦੇ ਵਿੱਚ ਉਹਨਾਂ ਨੂੰ ਪਲੀਜ਼ ਨਾ ਲੈ ਕੇ ਆਇਆ ਜਾਵੇ। ਤੇ ਹੁਣ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੂੰਗੀ ਇੱਕ ਗੱਲ ਤੇ, ਧਿਆਨ ਨਾਲ ਦੇਖਿਓ ਜ਼ਰਾ ਵੀ ਇਹ ਜਿਹੜੀ ਬਰਕਤ ਵਾਲੀ ਰੀਲ ਹੈਗੀ ਹੈ, ਇੱਥੇ ਇਹਨਾਂ ਨੂੰ ਵਿਊ ਆਏ ਹੈਗੇ 3.3 ਮਿਲੀਅਨ, 40,000 ਲਾਈਕ ਤੇ 1,65,000 ਲੋਕਾਂ ਨੇ ਇਸ ਰੀਲ ਨੂੰ ਸ਼ੇਅਰ ਕੀਤਾ ਹੈ। ਤੇ ਜਿਹੜੀ ਦੂਸਰੀ ਰੀਲ ਆਈ ਹੈਗੀ ਹੈ ਤੇ ਉੱਤੇ ਆਏ ਹੈ ਇਹਨਾਂ ਨੂੰ 1.7 ਮਿਲੀਅਨ ਵਿਊ ਤੇ 37,800 ਲੋਕਾਂ ਨੇ ਲਾਈਕ ਕੀਤਾ ਹੈ ਤੇ 64,000 ਲੋਕਾਂ ਨੇ ਸ਼ੇਅਰ ਕੀਤਾ ਹੈ। ਵੈਰੀ ਗੁੱਡ, ਵਧੀਆ ਵਿਊ ਆਏ ਹੈਗੇ ਇਹਨਾਂ ਨੂੰ। ਹੁਣ ਮੈਨੂੰ ਇੱਕ ਗੱਲ ਦੱਸਿਓ, ਜਿਹੜੇ ਲੋਕ, ਇਨਕਲੂਡਿੰਗ ਮੀ, ਠੀਕ ਹੈ, ਜਿਹੜੇ ਲੋਕ ਇਹਨਾਂ ਨੂੰ ਕਹਿੰਦੇ ਆ, ਇਹਨਾਂ ਨੇ ਗੰਦ ਪਾਇਆ, ਤਿੰਨ ਭੈਣਾਂ ਨੇ ਗੰਦ ਪਾਇਆ, ਠੀਕ ਹੈ, ਇਹਨਾਂ ਨੇ ਤਾਂ ਗੰਦ ਪਾਇਆ ਹੀ ਪਾਇਆ। ਤੇ ਆਹ ਲੋਕ ਕਿਹੜੇ ਹੈਗੇ ਆ? 40,000 ਕਿਹੜਾ ਬੰਦਾ ਇਹਨਾਂ ਨੂੰ ਲਾਈਕ ਕਰ ਰਿਹਾ ਤੇ ਕਿਹੜਾ 1,65,000 ਬੰਦਾ ਇਹਨਾਂ ਨੂੰ ਸ਼ੇਅਰ ਕਰ ਰਿਹਾ? ਦੱਸੋ। ਤੇ ਗੰਦ ਜੇ ਇਹ ਪਾ ਰਹੀਆਂ ਤਾਂ ਉਹਨੂੰ ਫੈਲਾਉਣ ਦੇ ਵਿੱਚ ਤੁਸੀਂ ਮੈਂ ਸਭ ਭਾਗੀਦਾਰ ਹੈਗੇ ਆ ਨਾ। ਚਲੋ, ਅਸੀਂ ਤਾਂ ਜਿਹੜੀ ਵੀਡੀਓ ਬਣਾਉਂਦੇ ਹਾਂ, ਅਵੇਅਰਨੈਸ ਲਈ ਬਣਾਉਂਦੇ ਹਾਂ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੋ। ਤੇ ਆਹ ਜਿਹੜੇ 1,65,000 ਬੰਦੇ ਨੇ ਸ਼ੇਅਰ ਕੀਤੀ ਹੈ ਵੀਡੀਓ, ਉਹਨਾਂ ਨੂੰ ਕੀ ਲੱਗਦਾ ਹੈ ਵੀ ਇਹ ਰੀਲ ਉਹਨਾਂ ਦੇ ਬੱਚਿਆਂ ਦੇ ਮੋਬਾਈਲਾਂ ਦੇ ਵਿੱਚ ਨਹੀਂ ਜਾਏਗੀ? ਕੋਈ ਦੁਕਾਨ ਤੇ ਬਹਿ ਕੇ, ਕੋਈ ਮੋਟਰਾਂ ਤੇ ਬਹਿ ਕੇ ਇੰਜੋਏ ਕਰਦਾ ਰੀਲਾਂ ਨੂੰ ਤੇ ਗਾਂਹ ਦੀ ਗਾਂਹ ਆਪਣੇ ਦੋਸਤਾਂ ਨੂੰ ਫਾਰਵਰਡ ਕਰਦਾ। ਘੁੰਮ ਫਿਰ ਕੇ ਇਹ ਰੀਲ ਤੁਹਾਡੇ ਘਰਾਂ ਤੱਕ ਵੀ ਪਹੁੰਚਣੀ ਹੈ। ਇਹਨਾਂ ਦਾ ਗੰਦ ਉਦੋਂ ਬੰਦ ਹੋਏਗਾ ਜਦੋਂ ਇਹ ਲੋਕ ਇਹਨਾਂ ਨੂੰ ਦੇਖਣਾ ਛੱਡਣਗੇ। ਲੋਕੀ ਤਾਂ ਦੇਖੀ ਜਾ ਰਹੇ ਆ, ਧੜ ਧੜ ਸ਼ੇਅਰ ਕਰੀ ਜਾ ਰਹੇ ਆ। ਫਿਰ ਕਹਿੰਦੇ ਆ ਪੰਜਾਬ 'ਚੋਂ ਗੰਦ ਨਹੀਂ ਖਤਮ ਹੁੰਦਾ, ਗੰਦ ਨਹੀਂ ਖਤਮ ਹੁੰਦਾ। ਵਾਹ ਰੇ ਹਿਪੋਕ੍ਰੇਸੀ! ਕਹਿਣਾ ਵੀ ਹੈ ਗੰਦ ਖਤਮ ਕਰੋ ਤੇ ਗੰਦ ਨੂੰ ਦੇਖਣਾ ਵੀ ਤੁਸੀਂ ਛੱਡ ਨਹੀਂ ਸਕਦੇ। ਆ ਇਹਨਾਂ ਦੇ ਮਹੀਨਾ ਵੀ ਹੁਣ ਆਣ ਤੇ ਦੂਜੇ ਮਹੀਨੇ ਦਿਖਣਗੀਆਂ ਨਹੀਂ।
तुम्हें बोलना पसंद है, पसंद है मुझे हंसते हुए, बस इतना।
ਹਾਏ, ਕਿੰਨੀ ਸੋਹਣੀ ਕੁੜੀ ਹੈ, ਗੋਰੀ ਚਿੱਟੀ, ਕਿਊਟ ਜਿਹੀ, ਪਤਲੀ ਜਿਹੀ। ਹੁਣ ਜਿਹੜੀ ਮੇਲ ਆਡੀਅੰਸ ਇਸ ਰੀਲ ਨੂੰ ਦੇਖ ਰਹੀ ਹੋਣੀ ਹੈ, ਉਹਨਾਂ ਦਾ ਦਿਲ ਗਾਰਡਨ ਗਾਰਡਨ ਹੋ ਗਿਆ ਹੋਣਾ ਹੈ, ਉਹਨਾਂ ਦੇ ਸਟਮਕ ਦੇ ਵਿੱਚ ਤਿਤਲੀਆਂ ਉੱਡਣੀਆਂ ਸ਼ੁਰੂ ਹੋ ਗਈਆਂ ਹੋਣੀਆਂ ਹੈ, ਹੈ ਨਾ? ਇੱਦਾਂ ਹੀ ਹੈ ਨਾ? ਇੱਦਾਂ ਹੀ ਇਹ ਕੁੜੀਆਂ ਬੰਦਿਆਂ ਲਈ ਵੀਡੀਓ ਪਾਉਂਦੀਆਂ, ਸਾਡੇ ਜਨਾਨੀਆਂ ਲਈ ਤਾਂ ਪਾਉਂਦੀਆਂ ਨਹੀਂ ਹੈ। ਫੀਮੇਲ ਆਡੀਅੰਸ ਲਈ ਇਹ ਰੀਲਸ ਨਹੀਂ ਹੁੰਦੀਆਂ ਹੈਗੀਆਂ, ਬੰਦਿਆਂ ਲਈ ਹੁੰਦੀਆਂ, ਉਹਨਾਂ ਨੂੰ ਅਟਰੈਕਟ ਕਰਨ ਲਈ ਹੁੰਦੀਆਂ। ਕਹਿਣ ਨੂੰ ਤਾਂ ਹੁਣ ਇਸ ਕੁੜੀ ਨੇ ਵੀ ਸਾੜੀ ਪਾਈ ਹੋਈ ਹੈ, ਕੀ ਇਹ ਸੰਸਕਾਰੀ ਲੱਗ ਰਹੀ ਹੈ ਜਾਂ ਵਲਗਰ ਲੱਗ ਰਹੀ ਹੈ? ਇਹ ਸਾੜੀ ਪਾ ਕੇ ਵੀ ਵਲਗਰ ਲੱਗ ਰਹੀ ਹੈ, ਠੀਕ ਹੈ, ਲੱਜਰਤਾ ਨੂੰ ਪ੍ਰਮੋਟ ਕਰ ਰਹੀ ਹੈਗੀ ਹੈ। ਤਾਂ ਮੈਂ ਇਹ ਐਗਜ਼ਾਮਪਲ ਤਾਂ ਦਿੱਤੀ ਹੈ, ਕਦੀ ਵੀ ਕਿਸੇ ਕੁੜੀ ਦੇ ਕੱਪੜੇ ਉਹਨਾਂ ਦੇ ਕਰੈਕਟਰ ਨੂੰ ਜੱਜ ਨਹੀਂ ਕਰਵਾ ਸਕਦੇ, ਠੀਕ ਹੈ, ਤੇ ਨਾ ਹੀ ਤੁਸੀਂ ਜੱਜ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਮੈਂ ਤੁਹਾਨੂੰ ਅਗਲੀਆਂ ਆਪਣੀਆਂ ਵੀਡੀਓਜ਼ ਦੇ ਵਿੱਚ ਇਹੋ ਜਿਹੇ ਇਹੋ ਜਿਹੇ ਐਗਜ਼ਾਮਪਲਸ ਵੀ ਦੇ ਦੂੰਗੀ ਜਿੱਥੇ ਕੁੜੀਆਂ ਨੇ ਸ਼ਾਰਟ ਡਰੈਸਸ ਪਾਈਆਂ ਹੋਈਆਂ ਤੇ ਵਧੀਆ ਆਪਣੇ ਆਪ ਨੂੰ ਕੈਰੀ ਕਰ ਰਹੀਆਂ, ਵਧੀਆ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਰਹੀਆਂ, ਵਧੀਆ ਡਾਂਸ ਕਰ ਰਹੀਆਂ ਹੈਗੀਆਂ, ਠੀਕ ਹੈ। ਉਹਨਾਂ ਨੂੰ ਕੋਈ ਇੱਦਾਂ ਗੰਦੀ ਨਜ਼ਰ ਨਾਲ ਨਹੀਂ ਦੇਖੇਗਾ। ਓਕੇ, ਤਾਂ ਆਹ ਇੱਕ ਐਗਜ਼ਾਮਪਲ ਹੋਰ ਹੈ ਵੀ ਜਿੱਥੇ ਕੱਪੜਿਆਂ ਦੇ ਨਾਲ ਅਸੀਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ, ਖਾਸ ਕਰਕੇ ਕਿਸੇ ਦੇ ਕਰੈਕਟਰ ਨੂੰ, ਉਹਦੇ ਸੰਸਕਾਰਾਂ ਨੂੰ। ਓਕੇ, ਤੇ ਅੱਗੇ ਹੁਣ ਮਹਿਕਪ੍ਰੀਤ ਦੀ ਵੀ ਵਾਰੀ ਆਉਣ ਵਾਲੀ ਹੈ। ਜਸਟ ਲਿਟਲ ਵੇਟ, ਇੱਕ ਐਗਜ਼ਾਮਪਲ ਹੋਰ ਦੇਣੀ ਹੈ ਤੁਹਾਨੂੰ। ਹੁਣ ਇਹ ਕੁੜੀ ਜੀਨ ਟੌਪ ਪਾ ਕੇ ਡਾਂਸ ਕਰ ਰਹੀ ਹੈ, ਵਧੀਆ ਡਾਂਸ ਕਰ ਰਹੀ ਹੈ। ਮੂਵਸ ਦੇਖੋ ਇਹਦੇ ਕਿੰਨੇ ਕਲੀਅਰ ਹੈਗੇ ਆ, ਇੱਕ ਇੱਕ ਬੀਟ ਤੇ ਮੂਵਸ ਇਹਦੇ ਆ ਰਹੇ ਹੈਗੇ ਆ। ਇਹਨੂੰ ਕਹਿੰਦੇ ਆਰਟ, ਡਾਂਸ, ਪਿਓਰ ਡਾਂਸ। ਹੁਣ ਇਹਨੂੰ ਦੇਖ ਕੇ ਇੱਦਾਂ ਨੱਚਦਿਆਂ ਕਿਸੇ ਦੇ ਮਨ ਦੇ ਵਿੱਚ ਵੀ ਸੈਕਿੰਡ ਥਾਟ ਆਊਗਾ? ਨਹੀਂ, ਕਿਉਂਕਿ ਇਹ ਆਪਣਾ ਡਾਂਸ ਪ੍ਰੈਜ਼ੈਂਟ ਕਰ ਰਹੀ ਹੈ, ਨਾ ਕਿ ਆਪਣੀ ਬਾਡੀ ਨੂੰ ਪ੍ਰੈਜ਼ੈਂਟ ਕਰ ਰਹੀ ਹੈ। ਤੁਸੀਂ ਕਿਸ ਚੀਜ਼ ਨੂੰ ਕਿਸ ਤਰ੍ਹਾਂ ਪ੍ਰੈਜ਼ੈਂਟ ਕਰਦੇ ਹੈ, ਇਹ ਡਿਪੈਂਡ ਕਰਦਾ ਹੈਗਾ, ਠੀਕ ਹੈ। ਹੁਣ ਤੁਸੀਂ ਦੱਸੋ, ਉਹ ਪਿੱਛੇ ਜਿਹੜੀਆਂ ਮੈਂ ਤੁਹਾਨੂੰ ਕੁੜੀਆਂ ਦਿਖਾਈਆਂ, ਸੂਟ ਵਾਲੀ, ਸਾੜੀ ਵਾਲੀ ਜਾਂ ਕੋਈ ਜੀਨ ਵਾਲੀ, ਠੀਕ ਹੈ, ਉਹ ਆਪਣੇ ਆਪ ਨੂੰ ਸ਼ੋਅ ਕਰ ਰਹੀਆਂ ਸੀ ਜਾਂ ਫਿਰ ਆਪਣੀ ਕਲਾ ਨੂੰ ਸ਼ੋਅ ਕਰ ਰਹੀਆਂ ਸੀ? ਦੱਸੋ ਤੁਸੀਂ ਮੈਨੂੰ। ਇਸ ਸਵਾਲ ਦਾ ਜਵਾਬ ਪਲੀਜ਼ ਤੁਸੀਂ ਕਮੈਂਟਾਂ 'ਚ ਦੇਣਾ, ਠੀਕ ਹੈ। ਇਹ ਫਰਕ ਹੁੰਦਾ ਆ।
ਨੀ ਬੋਤਲ ਅਜ਼ੂਲ ਦੀ ਏ, ਹਾਏ ਨੀ ਬੋਤਲ ਅਜ਼ੂਲ ਦੀ ਏ, ਨੀ ਤੇਰਾ ਕੋਈ ਮੁਕਾਬਲਾ ਨਹੀਂ, ਹਾਏ ਨੀ ਓਲਡ ਸਕੂਲ ਜਿਹੀ ਏ। ਜਿੰਨ ਵਾਂਗੂ ਫੜ ਲਵੇਂ ਸਿਰ ਗੋਰੀਏ, ਹੋਸ਼ ਕਿੱਥੇ ਰਹਿੰਦੀ ਸਾਨੂੰ ਫਿਰ ਗੋਰੀਏ। ਬਲੈਂਡਡ ਸਕੌਚ ਵਾਂਗੂ ਰੰਗ ਤੇਰਾ ਬਰਾਊਨ, ਹੈਨਸੀ ਦੇ ਵਾਂਗੂ ਨੀ ਤੂੰ ਘੁੰਮੇ ਸਾਰੇ ਟਾਊਨ।
ਤਾਂ ਨਾ ਇਹ ਆਂਟੀਆਂ ਨੇ ਬੜਾ ਦੁਖੀ ਕੀਤਾ ਹੋਇਆ। ਹੁਣ ਇਹਨੂੰ ਪਤਾ ਹੈਗਾ ਮੇਰੀ ਬਾਡੀ ਥੋੜ੍ਹੀ ਹੈਲਦੀ ਹੈਗੀ ਹੈ, ਮੈਂ ਉਸ ਹਿਸਾਬ ਨਾਲ ਕੱਪੜੇ ਪਾ ਕੇ ਆਪਣੇ ਆਪ ਨੂੰ ਵਧੀਆ ਪ੍ਰੈਜ਼ੈਂਟ ਕਰਾਂ, ਬਟ ਨਹੀਂ, ਅਸੀਂ ਤਾਂ ਇੱਦਾਂ ਹੀ ਕਰਾਂਗੇ। ਚਲੋ ਛੱਡੋ। ਇਹਨੇ ਵੀ ਹੁਣ ਦੇਖੋ ਜੀਨ ਟੌਪ ਕੈਰੀ ਕੀਤਾ ਹੋਇਆ, ਇਹ ਵੀ ਡਾਂਸ ਕਰ ਰਹੀ ਹੈਗੀ ਹੈ। ਹੁਣ ਇਹ ਡਾਂਸ ਕਰਕੇ ਕੀ ਦਿਖਾ ਰਹੀ ਹੈ? ਡਾਂਸ ਦਿਖਾ ਰਹੀ ਹੈ ਜਾਂ ਆਪਣਾ ਥੁਲਥੁਲਾਪਨ ਦਿਖਾ ਰਹੀ ਹੈ? ਸਮਝ ਹੀ ਗਏ ਹੋ ਤੁਸੀਂ ਮੈਂ ਕੀ ਕਹਿਣਾ ਚਾਹੁੰਦੀ ਹਾਂ, ਕੀ ਦਿਖਾਣਾ ਚਾਹ ਰਹੀ ਹੈ, ਹੈ ਨਾ? ਸਭ ਨਜ਼ਰ ਆ ਰਿਹਾ ਹੈਗਾ।
ਨੋ ਡਾਊਟ, ਡਾਂਸ ਇਹਦਾ ਵੀ ਬਹੁਤ ਵਧੀਆ ਹੈ, ਚਾਹੇ ਹੈਲਦੀ ਹੈ, ਡਾਂਸ ਵਧੀਆ ਕਰ ਰਹੀ ਹੈ, ਬਟ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨ ਦਾ ਵੇ ਉਹ ਬਿਲਕੁਲ ਵੀ ਵਧੀਆ ਨਹੀਂ ਹੈਗਾ। ਵੇ ਆਫ ਪ੍ਰੈਜ਼ੈਂਟਿੰਗ ਨਹੀਂ ਹੈਗਾ ਇਹਦੇ ਕੋਲ। ਉਹ ਇੱਕ ਪਿਓਰ ਡਾਂਸ ਵਾਲੀ ਕੁੜੀ ਨੂੰ ਛੱਡ ਕੇ ਬਾਕੀ ਜਿੰਨੀਆਂ ਵੀ ਕੁੜੀਆਂ, ਜਿੰਨੀਆਂ ਵੀ ਜਨਾਨੀਆਂ ਆਪਣੀ ਬਾਡੀ ਸ਼ੋਅ ਕਰਕੇ, ਇਦਾਂ ਦਾ ਡਾਂਸ ਕਰਕੇ ਕਿਹਨੂੰ ਅਟਰੈਕਟ ਕਰ ਰਹੀਆਂ? ਮਰਦਾਂ ਨੂੰ ਅਟਰੈਕਟ ਕਰ ਰਹੀਆਂ ਨਾ। ਫਿਰ ਕਹਿਣਗੇ ਜੀ ਸਾਨੂੰ ਮਰਦਾਂ ਦੇ ਬਰਾਬਰ ਰਾਈਟਸ ਨਹੀਂ ਮਿਲਦੇ ਹੈਗੇ। ਜੇ ਤੁਸੀਂ ਬੰਦਿਆਂ ਦੇ ਪਿੱਛੇ ਲੱਗੇ ਰਹੋਗੀਆਂ, ਉਹਨਾਂ ਦੇ ਸਬਸਕ੍ਰਿਪਸ਼ਨ ਤੇ ਜਾਂ ਫਿਰ ਐਕਸਕਲੂਸਿਵ ਕੰਟੈਂਟ ਉਹ ਤੁਹਾਡਾ ਜੁਆਇਨ ਕਰਨ, ਉਹਨਾਂ ਤੇ ਡਿਪੈਂਡ ਰਹੋਗੀਆਂ, ਤੇ ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਸਾਨੂੰ ਬਰਾਬਰੀ ਦੇ ਰਾਈਟ ਮਿਲਣ? ਆਪਣੇ ਆਪ ਸੈਲਫ ਡਿਪੈਂਡੈਂਟ ਹੋਣਾ ਸਿੱਖੋ ਨਾ। ਇਹ ਸਟੇਟਮੈਂਟ ਸਿਰਫ ਉਹਨਾਂ ਕੁੜੀਆਂ ਲਈ ਹੈ ਜਿਹੜੀਆਂ ਕਿ ਵਲਗਰ ਕੰਟੈਂਟ ਜਨਰੇਟ ਕਰਦੀਆਂ, ਆਪਣੀ ਬਾਡੀ ਨੂੰ ਐਕਸਪੋਜ਼ ਕਰਦੀਆਂ ਤੇ ਜਿਨ੍ਹਾਂ ਦਾ ਕੰਟੈਂਟ ਮੇਲ ਆਡੀਅੰਸ ਕੰਜ਼ਿਊਮ ਕਰਦੀ ਹੈ, ਯਾਨੀ ਕਿ ਮਰਦ ਹੀ ਉਹਨਾਂ ਦਾ ਕੰਟੈਂਟ ਜ਼ਿਆਦਾਤਰ ਦੇਖਦੇ ਹੈ ਤੇ ਉਹ ਭਾਲ ਵਿੱਚ ਰਹਿੰਦੀਆਂ ਹੈਗੀਆਂ ਵੀ ਸਾਡਾ ਕੋਈ ਐਕਸਕਲੂਸਿਵ ਕੰਟੈਂਟ ਜੁਆਇਨ ਕਰ ਲੇ ਜਾਂ ਸਾਡੀ ਕੋਈ ਸਬਸਕ੍ਰਿਪਸ਼ਨ ਲੈ ਲੇ, ਠੀਕ ਹੈ। ਜਿਹੜੀਆਂ ਕੁੜੀਆਂ ਟੈਲੈਂਟਡ ਹੈਗੀਆਂ, ਜਿਨ੍ਹਾਂ 'ਤੇ ਆਪਣੀ ਕੋਈ ਕਲਾ ਹੈਗੀ ਹੈ, ਬੋਲਣ ਦੀ, ਲਿਖਣ ਦੀ, ਡਾਂਸਿੰਗ ਦੀ, ਸਿੰਗਿੰਗ ਦੀ, ਕੋਈ ਵੀ ਕਲਾ ਹੈਗੀ ਹੈ, ਇਹ ਸਟੇਟਮੈਂਟ ਮੇਰੀ ਉਹਨਾਂ ਲਈ ਬਿਲਕੁਲ ਨਹੀਂ ਹੈ ਜਿਹੜੀਆਂ ਸਿਰਫ ਵਲਗਰ ਕੰਟੈਂਟ ਜਨਰੇਟ ਕਰਦੀਆਂ। ਅਗੇਨ ਮੈਂ ਕਹਿ ਰਹੀ ਹਾਂ, ਮੇਰੀ ਸਟੇਟਮੈਂਟ ਇਹ ਸਿਰਫ ਉਹਨਾਂ ਲਈ ਸੀ।
ਤੇਰਾ ਮੁੰਡਾ ਨਹੀਂ ਲੱਭਣ ਡਿਆ, ਤੇਰਾ ਮੁੰਡਾ ਨਹੀਂ ਲੱਭਣ ਡਿਆ। ਰੀੜ੍ਹ ਕਿੱਥੇ ਬਣਾਈ ਮੇਰੇ ਮੁੰਡੇ ਦੀ? ਬਣਾਈ ਕਿੰਨੇ ਲਿਆਇਆ, ਕੌਣ ਹੀ ਬਣਾਇਆ, ਕੌਣ ਹੀ, ਦੱਸ ਮੈਨੂੰ। ਤੇਰਾ ਮੁੰਡਾ ਨਹੀਂ ਲੱਭਣ ਡਿਆ, ਤੇਰਾ ਮੁੰਡਾ ਨਹੀਂ ਲੱਭਣ ਡਿਆ। ਓਏ ਮੁੰਡਾ ਤੁਹਾਡੇ ਕੋਲ ਦੋਵਾਂ ਕੋ ਭਰਨਾ ਹੀ ਨਹੀਂ। ਹਾਂ, ਤੇਰਾ ਮਤਲਬ ਤੇਰਾ ਮੁੰਡਾ ਨਹੀਂ ਲੱਭਣ ਡਿਆ।
ਮਹਿਕਪ੍ਰੀਤ ਦੀ ਆਹ ਰੀਲ ਤਾਂ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ, ਜਿੱਥੇ ਕੋਈ ਮੁੰਡਾ ਮੁੰਡਾ ਲੱਭਣ ਦੀ ਗੱਲ ਕਰ ਰਹੀ ਹੈ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਤੇ ਇਸ ਰੀਲ ਦੇ ਨੀਚੇ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦਾ ਕਮੈਂਟ ਆਇਆ ਸੀ ਵੀ ਇਹਦਾ ਐਡਰੈਸ ਪਤਾ ਕਰਕੇ ਦੱਸੋ। ਤੇ ਉਸ ਤੋਂ ਬਾਅਦ ਇਹਨੇ ਇਸ ਰੀਲ ਦੇ ਕਮੈਂਟ ਹੀ ਆਫ ਕਰਤੇ। ਮੈਨੂੰ ਲੱਗਿਆ ਸੀ ਸ਼ਾਇਦ ਇਹ ਸਮਝ ਗਈ ਹੋਏਗੀ, ਉਸ ਤੋਂ ਬਾਅਦ ਥੋੜਾ ਜਿਹਾ ਇਹਦੇ ਵਿੱਚ ਸੁਧਾਰ ਹੋ ਜਾਏਗਾ, ਬਟ ਨਹੀਂ, ਕੰਟੀਨਿਊਸਲੀ ਇਹਦੀਆਂ ਰੀਲਸ ਆ ਰਹੀਆਂ, ਲਾਈਵਸ ਆ ਰਹੇ ਆ, ਵਲੌਗਸ ਆ ਰਹੇ ਆ। ਤੇ ਸੋਨੇ ਤੇ ਸੁਹਾਗਾ, ਇਹਨੇ ਲਾਈਵ ਦੇ ਵਿੱਚ ਭਾਈ ਮਹਿਰੋਂ ਦੇ ਨਾਲ ਗੱਲ ਦੇਖਿਓ ਕਿੱਦਾਂ ਕੀਤੀ ਹੈਗੀ ਹੈ। ਹੈਲੋ ਅੰਮ੍ਰਿਤਪਾਲ ਬ੍ਰੋ, ਇਹ ਉਹ, ਪਤਾ ਨਹੀਂ ਕੀ ਕੀ ਬੋਲੀ ਜਾ ਰਹੀ ਸੀ, ਡਿਸਰਿਸਪੈਕਟ ਕਰ ਰਹੀ ਸੀ, ਠੀਕ ਹੈ। ਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦਾ ਇਹਨੂੰ ਲੰਬਾ ਚੌੜਾ ਇੱਕ ਕਮੈਂਟ ਹੋਰ ਆਇਆ ਹੈਗਾ, ਆਓ ਦੇਖਦੇ ਹਾਂ ਪਹਿਲਾਂ। ਆਹ ਕਮੈਂਟ ਹੈ ਜਿਹੜਾ ਭਾਈ ਮਹਿਰੋਂ ਨੇ ਮਹਿਕਪ੍ਰੀਤ ਨੂੰ ਕੀਤਾ ਹੈਗਾ। ਚਲੋ ਮੈਂ ਤੁਹਾਨੂੰ ਪੜ੍ਹ ਕੇ ਹੀ ਸੁਣਾ ਦਿੰਨੀ ਆ। ਕੁੜੀਏ, ਤੈਨੂੰ ਬੜੇ ਮੌਕੇ ਮਿਲੇ ਸੁਧਰਨ ਦੇ, ਪਰ ਨਹੀਂ ਤੂੰ ਸੁਧਰੀ, ਜਿਸ ਵਿੱਚ ਸਭ ਤੋਂ ਵੱਡਾ ਹੱਥ ਤੁਹਾਡੇ ਮਾਪਿਓ ਦਾ ਹੈ। ਪੰਜਾਬ ਦੀਆਂ ਧੀਆਂ ਭੈਣਾਂ, ਛੋਟੀਆਂ ਬੱਚਿਆਂ ਉੱਪਰ ਬੁਰਾ ਅਸਰ ਪੈ ਰਿਹਾ ਹੈ ਤੁਹਾਡੀਆਂ ਵੀਡੀਓ ਤੋਂ, ਜੋ ਅਸੀਂ ਹੁਣ ਹੋਣ ਨਹੀਂ ਦੇਣਾ। ਬੜੇ ਸਮੇਂ ਤੋਂ ਨਜ਼ਰ ਆ ਸਾਡੀ ਸਭ ਹਰਕਤਾਂ ਉੱਪਰ। ਇਹ ਖਾਤਾ ਸਪੈਸ਼ਲ ਤੁਹਾਡੇ ਘਰਦਿਆਂ ਨੂੰ ਸੁਚੇਤ ਕਰਨ ਲਈ ਹੀ ਬਣਾਇਆ ਗਿਆ ਹੈ ਅਤੇ ਉਮੀਦ ਕਰਦੇ ਹਾਂ ਤੁਹਾਡੇ ਮਾਪਿਓ ਜਲਦ ਹੀ ਇੱਕ ਅੱਧੇ ਦਿਨ ਵਿੱਚ ਸਾਹਮਣੇ ਆ ਕੇ ਕੋਈ ਸਖਤ ਫੈਸਲਾ ਲੈਣਗੇ, ਨਹੀਂ ਤਾਂ ਫਿਰ ਅਸੀਂ ਫੈਸਲਾ ਕਰ ਹੀ ਬੈਠੇ ਹਾਂ। ਆਹ ਕਮੈਂਟ ਆਇਆ ਭਾਈ ਮਹਿਰੋਂ ਜੀ ਦਾ ਮਹਿਕਪ੍ਰੀਤ ਨੂੰ। ਹੁਣ ਮੈਨੂੰ ਇਹ ਦੱਸੋ, ਆਹ ਜਿਹੜੀ ਮਹਿਕਪ੍ਰੀਤ, ਸਾਰੇ ਮੈਨੂੰ ਇੱਕ ਗੱਲ ਦੱਸੋ, ਮਹਿਕਪ੍ਰੀਤ ਨੂੰ ਜਿਹੜੇ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੇ ਕਮੈਂਟ ਆ ਰਹੇ ਹੈਗੇ, ਜਿਹੜੀ ਹਦਾਇਤਾਂ ਦਿੱਤੀਆਂ ਜਾ ਰਹੀਆਂ ਵੀ ਤੂੰ ਸੁਧਰ ਜਾ, ਜਾਂ ਫਿਰ ਮਹਿਕਪ੍ਰੀਤ ਦੀ ਅੱਜ ਜੋ ਸੋਸ਼ਲ ਇਮੇਜ ਹੈ, ਸੋਸ਼ਲ ਇੱਕ ਉਹਦੀ ਪਿਕਚਰ ਬਣ ਗਈ ਹੈ ਵੀ ਕੁੜੀ ਇਦਾਂ ਦੀ ਹੈ, ਉਹਦੇ ਲਈ ਅਸਲ ਜ਼ਿੰਮੇਵਾਰ ਕੌਣ ਹੈ? ਆਪਾਂ ਤਾਂ ਸਾਰੇ ਕਹਿੰਦੇ ਸੀ ਨਾ, ਇਹਨੂੰ ਇਹਦੇ ਮਾਪਿਓ ਸੁਧਾਰਨਗੇ, ਬਟ ਇਹਦੇ ਮਾਪਿਓ ਇਹਨੂੰ ਨਹੀਂ ਸੁਧਾਰ ਸਕਦੇ। ਜਿਹੜੇ ਕੰਜਰਖਾਨੇ ਤੋਂ ਅਸੀਂ ਇਹਨੂੰ ਰੋਕਦੇ ਆ, ਇਹਦੇ ਮਾਪੇ ਤਾਂ ਸੇਮ ਉਹੀ ਕਰਨ ਲੱਗੇ ਹੋਏ ਆ। ਨਹੀਂ ਯਕੀਨ ਤੇ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਦੇਖੋ ਜ਼ਰਾ ਇੱਕ ਦੋ ਰੀਲਾਂ।
ਮੀਆਂ ਜੀ, ਜਿਹੜਾ ਸੜਦਾ ਹੈ, ਉਹਨੂੰ ਹੋਰ ਗੁਜ਼ਾਰੋ।
ਹਾਏ ਨੀ ਬੱਚਿਆਂ ਦੇ ਵਾਂਗੂ ਤੇਰਾ ਪਿਆਰ ਪਾਲਿਆ ਨੀ, ਜਾਪੇ ਤੇਰੇ ਨਾਲ ਰਿਸ਼ਤਾ ਹੀ ਖੂਨ ਦਾ ਕੁੜੇ। ਨੇ ਤੂੰ ਤੇ ਸੋਹਣੀਆਂ ਤਾਂ ਮਰਦੀਆਂ ਬਹੁਤ, ਪਰ ਮੇਰਾ ਸਾਲਾ ਰੌਲਾ ਤਾਂ ਸਕੂਨ ਦਾ ਕੁੜੇ। ਜਦੋਂ ਸਹਿਵਾ ਹੁੰਦੀਆਂ ਪਰ ਹਾਏ ਨੀ ਬੱਚਿਆਂ ਦੇ ਵਾਂਗੂ ਤੇਰਾ।
ਦੇਖ ਲਿਆ, ਕੀ ਹੁਣ ਮਾਪਿਓ ਤੋਂ ਉਮੀਦ ਕਰਾਂਗੇ? ਜਿੱਦਾਂ ਧੀ ਚੱਕਵੇਂ ਗਾਣਿਆਂ ਤੇ ਰੀਲਾਂ ਪਾਉਂਦੀ ਹੈਗੀ ਹੈ ਤੇ ਪਿਓ ਵੀ ਉਦਾਂ ਹੀ ਚੱਕਵੇਂ ਗਾਣਿਆਂ ਤੇ ਰੀਲਾਂ ਪਾਉਂਦਾ। ਹੁਣ ਪਤਾ ਲੱਗ ਗਿਆ ਨਾ ਧੀ ਦੇ ਵਿੱਚ ਇਹ ਕਾਬਲੀਅਤ ਕਿੱਥੋਂ ਆਈ ਚੱਕਵੇਂ ਗਾਣਿਆਂ ਤੇ ਰੀਲਾਂ ਪਾਉਣ ਦੀ। ਤੇ ਆਪਾਂ ਕਹਿੰਦੇ ਸੀ ਮਹਿਕਪ੍ਰੀਤ ਲਿਟੀ ਲਿਟੀ ਬੈੱਡ ਤੇ ਰੀਲਾਂ ਪਾ ਦਿੰਦੀ ਹੈ। ਹੁਣ ਆਦੀ ਮਾਂ ਵੀ ਦੇਖ ਲਓ, ਬੈੱਡ ਤੇ ਕਿੱਦਾਂ ਪਸਰੀ ਪਈ ਹੈਗੀ ਹੈ, ਰੀਲਾਂ ਪਾਈ ਜਾਂਦੀ ਹੈ, ਠੀਕ ਹੈ। ਤੇ ਮਹਿਕਪ੍ਰੀਤ, ਹੁਣ ਤੂੰ ਇਹ ਸਾਨੂੰ ਨਹੀਂ ਕਹਿ ਸਕਦੀ ਅਸੀਂ ਜੀ ਤੁਹਾਡੇ ਵਲੋਗਾਂ ਦੇ ਵਿੱਚੋਂ ਮਾਪਿਓ ਦਾ ਫੇਸ ਚੋਰੀ ਚੋਰੀ ਚੱਕਿਆ ਜਾਂ ਕਿਧਰੋਂ ਹੋਰ ਮੰਗਾਇਆ। ਇਹ ਤੁਸੀਂ ਖੁਦ ਆਪਣੇ ਨਾਲ, ਖੁਦ ਆਪਣੇ ਕਰ ਕਮਲਾਂ ਦੇ ਨਾਲ ਸੋਸ਼ਲ ਮੀਡੀਆ ਤੇ ਰੀਲਾਂ ਪੋਸਟ ਕੀਤੀਆਂ ਹੈਗੀਆਂ ਤੇ ਅਸੀਂ ਉੱਥੋਂ ਤੇਰੇ ਮਾਪਿਓ ਦੀਆਂ ਰੀਲਾਂ ਚੱਕੀਆਂ। ਅਸੀਂ ਕੋਈ ਵਲੋਗਾਂ। ਹੁਣ ਤੁਸੀਂ ਕਹੋਗੇ ਇਹਦਾ ਭਰਾ ਹੈਗਾ, ਉਹ ਸਮਝਾ ਦੂਗਾ, ਉਹ ਸੁਧਾਰ ਦੂਗਾ। ਨਹੀਂ, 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 ਇਹ ਉਮੀਦ ਲਾਣੀ ਵੀ ਗਲਤ ਹੈ। ਭਰਾ ਤਾਂ ਖੁਦ ਚਟਨੀ ਕੁੱਟ ਕੇ ਉਹਦੀਆਂ ਰੀਲਾਂ ਪਾ ਰਿਹਾ। ਭਰਾ ਨੇ ਆਪਣਾ ਵਲੋਗਿੰਗ ਚੈਨਲ ਵੀ ਸਟਾਰਟ ਕੀਤਾ ਹੈ, ਉਹ ਵਲੋਗ ਵੀ ਪਾ ਰਿਹਾ। ਜੇ ਆਪਣਾ ਟਾਈਮ ਲੱਗੇ ਨਾ, ਇਸ ਵੀਡੀਓ ਦੇ ਐਂਡ ਦੇ ਵਿੱਚ ਥੋੜਾ ਜਿਹਾ ਉਹਦਾ ਵਲੋਗ ਵੀ ਲਗਾਵਾਂਗੇ। ਆ ਦੇਖਿਓ ਜ਼ਰਾ, ਚਟਨੀ ਕੁੱਟਣ ਲਈ ਵੀ ਇਹਨੂੰ ਲਾਇਸੈਂਸ ਚਾਹੀਦਾ ਹੈ।
ਨੇ ਦੀਵਾਲੀ
ਬਾਈ, ਇਹਦਾ ਲਾਇਸੈਂਸ ਕਿੱਥੇ ਹੈ?
ਉਹ ਲਾਇਸੈਂਸ ਦੀ ਲੋੜ ਤਾਂ ਉਹਨਾਂ ਨੂੰ ਪੈਂਦੀ ਆ ਜਿਨ੍ਹਾਂ ਨੇ ਦੀਵਾਲੀ ਵੇਲੇ ਚਲਾਉਣਾ ਹੁੰਦਾ।
ਹੁਣ ਤੁਸੀਂ ਦੇਖ ਲਿਆ ਨਾ, ਪੂਰੀ ਡਰਾਮਾ ਪਲੱਸ ਡੰਗਰ ਫੈਮਿਲੀ ਹੈ। ਕਿਸੇ ਨੂੰ ਕੋਈ ਪਰਵਾਹ ਨਹੀਂ ਹੈ ਲੋਕ ਸਾਡੇ ਬਾਰੇ ਕੀ ਬੋਲ ਰਹੇ ਹੈ, ਸਾਨੂੰ ਭਾਈ ਮਹਿਰੋਂ ਜੀ ਕਮੈਂਟ ਕਰਕੇ ਕੀ ਸਮਝਾਉਣਾ ਚਾਹੁੰਦੇ, ਕੋਈ ਕਿਸੇ ਨੂੰ ਪਰਵਾਹ ਨਹੀਂ ਹੈਗੀ। ਸਾਰੇ ਆਪਣੇ ਆਪਣੇ ਰੀਲਾਂ ਵਲੋਗਾਂ ਤੇ ਲੱਗੇ ਹੋਏ ਹੈ। ਤੇ ਹੁਣ ਆ ਜਾਂਦੇ ਆ ਮਹਿਕਪ੍ਰੀਤ ਦੇ ਇਸ ਹਾਲਾਤਾਂ ਦੇ ਦੂਜੇ ਕਾਰਨ ਤੇ। ਦੂਸਰਾ ਕਾਰਨ ਹੈਗਾ ਉਹ ਮੁੰਡੇ ਜਿਹੜੇ ਮਹਿਕਪ੍ਰੀਤ ਬਾਰੇ ਸਾਰਾ ਕੁਝ ਜਾਣਦੇ ਹੋਇਆਂ ਵੀ ਇਹ ਸਾਲ ਡੇਢ ਸਾਲ ਪਹਿਲਾਂ ਘਰੋਂ ਭੱਜ ਗਈ ਸੀ, 28 ਦਿਨ ਰਹਿ ਕੇ ਆ ਗਈ ਸੀ, ਇਹ ਵੋ ਐਕਸੈਟਰਾ ਐਕਸੈਟਰਾ, ਜੋ ਵੀ ਪਿਛਲੇ ਸਾਲ ਡੇਢ ਸਾਲ ਦੇ ਵਿੱਚ ਹੋਇਆ ਹੈ, ਉਸ ਤੋਂ ਬਾਵਜੂਦ ਵੀ ਇਹਨੂੰ ਫੋਨ ਕਰਦੇ ਆ, ਇਹਦੇ ਨਾਲ ਫੋਨ ਤੇ ਗੱਲਾਂ ਕਰਦੇ ਆ। ਇਹਦੀ ਕਈ ਲੋਕ ਫਾਈਨੈਂਸ਼ੀਅਲੀ ਹੈਲਪ ਵੀ ਕਰ ਚੁੱਕੇ ਹੈਗੇ ਆ, ਠੀਕ ਹੈ। ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਚਾਹਤ ਜਿਹੜੀ ਇੱਕ ਮੁੰਡਾ ਇੱਕ ਕੁੜੀ ਤੋਂ ਕਰਦਾ ਹੈਗਾ ਵੀ ਹਾਂ ਸ਼ਾਇਦ ਮੈਨੂੰ ਕੁਝ ਸਮਥਿੰਗ you know, ਹੈ ਨਾ, ਹੋਰ ਕੀ ਕਾਰਨ ਹੋ ਸਕਦਾ ਹੈ? ਜਿਹਨੂੰ ਪਹਿਲਾਂ ਪਤਾ ਹੋਵੇ ਇਹ ਕੁੜੀ ਭੱਜ ਚੁੱਕੀ ਹੈਗੀ ਹੈ, ਉਹਦੇ ਨਾਲ ਕੋਈ ਮੁੰਡਾ ਕਿਉਂ ਗੱਲ ਕਰੂਗਾ, ਕਿਸ ਕਾਰਨ ਕਰੂਗਾ? ਠੀਕ ਹੈ। ਤੇ ਜਦੋਂ ਉਹਨਾਂ ਦੇ ਪੈਸੇ ਠੱਗੇ ਜਾਂਦੇ ਆ ਜਾਂ ਫਿਰ ਉਹਨਾਂ ਦੀ ਗੱਲਬਾਤ ਨਹੀਂ ਬਣਦੀ ਹੈਗੀ ਹੈ ਜੋ ਉਹ ਚਾਹੁੰਦੇ ਹੈਗੇ ਆ, ਤੇ ਫਿਰ ਰੋਂਦੇ ਰੋਂਦੇ ਕਿਹਦੇ ਕੋਲ ਆਉਂਦੇ ਆ? ਰੋਸਟਰਾਂ ਦੇ ਕੋਲ, ਠੀਕ ਹੈ, ਵੀ ਸਾਡੇ ਨਾਲ ਆਹ। ਫਿਰ ਜਦੋਂ ਤੁਹਾਡੀ ਗੱਲ ਨਹੀਂ ਬਣਦੀ ਹੈਗੀ ਜਾਂ ਫਿਰ ਤੁਹਾਡੇ ਤੋਂ ਪੈਸੇ ਖਾ ਲੈਂਦੀ ਹੈਗੀ ਹੈ, ਫਿਰ ਤੁਹਾਨੂੰ ਆਉਂਦਾ ਗੁੱਸਾ। ਫਿਰ ਤੁਸੀਂ ਕਹਿੰਦੇ ਹੋ ਇਹ ਬਦਨਾਮ ਤਾਂ ਹੈਗੀ, ਇਹਨੂੰ ਹੋਰ ਬਦਨਾਮ ਕਰਦੇ ਹੈਗੇ ਆ। ਫਿਰ ਤੁਸੀਂ ਚੈਟਾਂ ਵੀ ਲੀਕ ਕਰਦੇ ਹੋ, ਵਾਇਸ ਮੈਸੇਜ ਵੀ ਲੀਕ ਕਰਦੇ ਹੈਗੇ ਹੋ। ਇਹਦੀ ਉਮਰ ਮਹਿਕ ਦੇ 17 ਕੁ ਸਾਲ ਦਾ ਹੈ ਤੇ ਜਿਹੜੀ ਮੁੰਡੇ ਨਾਲ ਇਹਦੀ ਗੱਲਬਾਤ ਹੁੰਦੀ ਹੋਣੀ, ਉਹ ਕਿੰਨੇ ਕੁ ਸਾਲ ਦਾ ਹੋਣਾ? 18-19 ਸਾਲ ਦਾ ਹੈ। ਤਾਂ ਸਾਰੇ ਨਿਆਣਮੱਤ ਹੀ ਹੈ ਨਾ। ਤੇ ਨਿਆਣਮਤ ਤੇ ਆ ਨਿਆਣਮਤ ਵਿੱਚ ਹੋਰ ਕੀ ਕਰਨਗੇ? ਇੱਕ ਦੂਜੇ ਤੋਂ ਬਦਲੇ ਕਿਸ ਤਰ੍ਹਾਂ ਲੈਣਗੇ? ਇਸੇ ਤਰ੍ਹਾਂ ਹੀ ਲੈਣਗੇ ਨਾ, ਚੈਟਾਂ ਵਗੈਰਾ ਲੀਕ ਕਰਕੇ। ਆ ਮਹਿਕਪ੍ਰੀਤ ਵਾਲੀ ਦੇਖ ਲਓ, ਹਰਮਨ ਨਾਲ ਲੜਾਈ ਹੋਈ ਸੀ ਤੇ ਭੱਜ ਕਿਹਦੇ ਨਾਲ ਗਈ? ਲਵਪ੍ਰੀਤ ਨਾਲ। ਆਹ ਤਾਂ ਇਹਨਾਂ ਦੇ ਦਿਮਾਗ ਹੈਗੇ ਆ। ਇੱਥੇ ਮੈਂ ਇੱਕ ਗੱਲ ਕਲੀਅਰ ਕਰਦਾ, ਮੈਂ ਮਹਿਕਪ੍ਰੀਤ ਨੂੰ ਸਹੀ ਨਹੀਂ ਕਹਿ ਰਹੀ, ਉਹ 100% ਗਲਤ ਹੈ, 200% ਗਲਤ ਹੈ। ਉਹਦੀਆਂ ਗਲਤੀਆਂ ਮੈਂ ਅੱਗੇ ਗਿਣਾਨੀ ਆ ਤੁਹਾਨੂੰ, ਠੀਕ ਹੈ। ਬਟ ਮੈਂ ਇੱਕ ਜੇ ਐਗਜ਼ਾਮਪਲ ਚੱਕਾਂ, ਠੀਕ ਹੈ, ਮਹਿਕਪ੍ਰੀਤ ਨੇ ਆਪਣੇ ਸੋਸ਼ਲ ਮੀਡੀਆ ਤੇ, ਚਾਹੇ ਵਲੋਗ ਹੋਵੇ ਚਾਹੇ ਰੀਲ ਹੋਵੇ, ਲਵਪ੍ਰੀਤ ਤੋਂ ਬਾਅਦ ਕਿਸੇ ਵੀ ਮੁੰਡੇ ਦੇ ਨਾਲ ਕੋਈ ਵੀ ਫੋਟੋ ਨਹੀਂ ਪਾਈ, ਠੀਕ ਹੈ ਜੀ। ਇਹ ਜਿੰਨੇ ਵੀ ਮੁੰਡੇ ਹੈਗੇ ਐ, ਇਹ ਬਾਹਰੋਂ ਇਧਰੋਂ ਉਧਰੋਂ ਆਏ ਐ, ਕਿਸੇ ਰੋਸਟਰ ਨਾਲ ਗੱਲ ਕਰ ਲਈ, ਠੀਕ ਹੈ। ਹੁਣ ਤਾਂ ਰਿੰਪਲ ਵੀਰ ਨੇ ਵੀ ਕਹਿ ਤਾ ਵੀ ਮੈਨੂੰ ਕੋਈ ਕੰਟੈਕਟ ਨਾ ਕਰਿਓ, ਠੀਕ ਹੈ। ਉਹ ਕਲਿੱਪ ਵੀ ਮਿਲੀ ਤੇ ਮੈਂ ਲਗਾ ਦੂੰਗੀ। ਤੇ ਇਹ
ਘਰਦਿਆਂ ਨੂੰ ਛੱਡ ਤੇ ਮੈਨੂੰ ਫੋਨ ਦਵਾ ਦੇ ਮੈਨੂੰ। ਮੈਂ ਜਿੰਨੀ ਮੰਡੀਰ ਵੇਖਦਾ ਪਿਆ, ਜੇ ਅੱਜ ਤੋਂ ਬਾਅਦ ਤੁਹਾਡੀ ਕਿਸੇ ਨੇ ਚੈਟ ਲੀਕ ਹੋ ਗਈ ਨਾ, ਤੁਸੀਂ ਆਪ ਜ਼ਿੰਮੇਵਾਰ ਹੋਗੇ। ਮੁੰਡੇ ਵੀ ਫਸਣਗੇ ਹੁਣ। ਅੱਗੇ ਤਾਂ ਅਸੀਂ ਉਹ ਮੁੰਡੇ ਤੇ ਤਰਸ ਕਰ ਲਿਆ ਅਰਸ਼ ਤੇ, ਉਹਦੀ ਮੰਮੀ ਤੇ, ਕਿ ਮੇਰੇ ਪੁੱਤ ਦੀ ਇੱਜ਼ਤ ਹੈ, ਜੇ ਉਹ ਇੱਦਾਂ। ਤੁਸੀਂ ਲੱਛਣ ਕਰਦੇ ਕਾਹਤੋਂ? ਤੁਹਾਨੂੰ ਪਤਾ ਜੇ ਉਹ ਚਗਲ ਹੈਗੀ ਇਹ। ਮੈਸੇਜ ਕਰਨ ਬਹਿ ਜਾਂਦੇ, ਬਾਅਦ 'ਚ ਫਸ ਜਾਂਦੇ ਆ। ਮੁੰਡੇ ਵੀ ਗਲਤ ਹੈ ਇਹਦੇ 'ਚ। ਹੁਣ ਕਿਸੇ ਦੀ ਚੈਟ ਬਾਹਰ ਆ ਗਈ ਨਾ ਤਾਂ ਮੁੰਡਾ ਵਿੱਚ ਰਗੜੀਚੂਗਾ।
ਮੁੰਡਿਆਂ ਨੂੰ ਕੋਈ ਪੁੱਛਣ ਵਾਲਾ ਹੋਵੇ, ਜੋ ਤੁਸੀਂ ਮਹਿਕਪ੍ਰੀਤ ਨਾਲ ਗਾਟੀਆਂ ਪਾਉਂਦੇ ਹੋ, ਉਹਦੇ ਨਾਲ ਚੈਟਾਂ ਕਰਦੇ ਹੋ, ਉਹਨੂੰ ਪੈਸੇ ਖਵਾਉਂਦੇ ਹੋ, ਸਾਡੇ ਤੋਂ ਪੁੱਛ ਕੇ ਕਰਦੇ ਹੁੰਦੇ ਹੋ? ਫਿਰ ਜਦੋਂ ਉਹ ਤੁਹਾਨੂੰ ਛੱਡ ਜਾਂਦੀ ਹੈ, ਤੁਹਾਡੀ ਗੱਲ ਨਹੀਂ ਮੰਨਦੀ, ਤੁਹਾਡੇ ਦਿਲ ਦੀ ਇੱਛਾ ਨਹੀਂ ਪੂਰੀ ਹੁੰਦੀ, ਫਿਰ ਰੋਂਦੇ ਰੋਂਦੇ ਸਾਡੇ ਕੋਲ ਕਿਉਂ ਆਉਂਦੇ ਹੋ? ਸਾਡੇ ਤੋਂ ਜਾਂ ਤਾਂ ਪਹਿਲਾਂ ਪੁੱਛ ਕੇ ਕਰਿਆ ਕਰੋ। ਸਾਰਾ ਕੁਝ ਉਹਦਾ ਨੈੱਟ ਤੇ ਪਿਆ ਹੋਇਆ ਹੈ, ਸਾਰਾ ਕੁਝ ਜਾਣਦੇ ਹੋਏ ਵੀ ਤੁਸੀਂ ਉਹਦੇ ਕੋਲ ਜਾ ਰਹੇ ਹੋ ਨਾ, ਇਹ ਤੁਹਾਡੀ ਗਲਤੀ ਹੈ, ਠੀਕ ਹੈ। ਸਾਡੇ ਉਲਟ ਜੇ ਲਵਪ੍ਰੀਤ ਵੱਲ ਦੇਖਿਆ ਜਾਵੇ ਤਾਂ ਉਹ ਤਿੰਨ ਚਾਰ ਕੁੜੀਆਂ ਦੇ ਨਾਲ ਰੀਲਾਂ ਵਗੈਰਾ ਪਾ ਚੁੱਕਿਆ ਹੈ। ਐਗਜ਼ਾਮਪਲ ਲਈ ਮੈਂ ਉਹ ਵੀ ਅੱਗੇ ਲਗਾ ਦਿੰਦੀ ਹੈਗੀ ਆ, ਠੀਕ ਹੈ ਜੀ।
ਨੀ ਗੋਰਾ ਗੋਰਾ ਰੰਗ ਤੇਰੇ ਕਰਲੀ ਜਿਹੇ ਵਾਲ ਨੀ, ਟਾਈਮ ਕਦੇ ਕੱਢ ਕੇ ਤੂੰ ਪੁੱਛ ਸਾਡਾ ਹਾਲ ਨੀ। ਜਾਣ ਜਾਣ ਕੇ ਨਾ ਐਵੇਂ ਮੁੰਡੇ ਨੂੰ ਸਤਾ ਨੀ, ਆਊਟ ਵਾਈਬ ਲੱਗੇ ਮੈਨੂੰ ਤੇਰੀ ਅਦਾ, ਜਿਵੇਂ ਪੋਹ ਦੇ ਮਹੀਨੇ ਦੀ ਘੂਰ ਸੋਹਣੀਏ, ਨੀ ਕਿੰਨੀ ਪਿਆਰੀ ਲੱਗੇ ਤੇਰੀ ਕੂਰ ਸੋਹਣੀਏ, ਨੀ ਗੋਰਾ।
ਤਾਂ ਦੂਸਰਾ ਕਾਰਨ ਜਿਹੜਾ ਮਹਿਕਪ੍ਰੀਤ ਦੇ ਇਹ ਹਾਲਾਤਾਂ ਦਾ ਬਣਿਆ, ਇਹ ਜਿਹੜੇ ਫਾਲਤੂ ਮੁੰਡਿਆਂ ਦੇ ਨਾਲ ਇੱਕ ਵਾਰ ਧੋਖਾ ਮਿਲਣ ਤੋਂ ਬਾਅਦ, ਦੂਜੀ ਵਾਰ ਧੋਖਾ ਮਿਲਣ ਤੋਂ ਬਾਅਦ ਗੱਲਾਂ ਕਰਦੀ ਰਹੀ ਤੇ ਮੁੰਡੇ ਇਹਨੂੰ ਅੱਗੋਂ ਸਹੀ ਨਹੀਂ ਟੱਕਰੇ, ਠੀਕ ਹੈ, ਉਹ ਵੀ ਉੱਦਾਂ ਦੇ ਟੱਕਰੇ। ਤੇ ਦੂਸਰਾ ਇਹਦੇ ਹਾਲਾਤਾਂ ਦਾ ਕਾਰਨ ਇਹ ਬਣਿਆ ਗਲਤ ਮੁੰਡਿਆਂ ਦੇ ਨਾਲ ਗੱਲਬਾਤ।
ਕਿੱਥੇ ਚੱਲੇ ਆਪਾਂ?
ਸਟਾਰਟ ਤਾਂ ਨਹੀਂ ਕੀਤਾ?
ਕਰਤਾ।
ਹੈਲੋ ਜੀ, ਸਤਿ ਸ਼੍ਰੀ ਅਕਾਲ, welcome to my channel, new channel. ਸਾਰੇ ਜਾਣੇ ਜਿਹੜੇ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਐਂਡ ਅਸੀਂ ਅੱਜ ਚੱਲੇ ਹਾਂ ਜੀ ਫਿਰੋਜ਼ਪੁਰ ਸ਼ਹਿਰ ਚੱਲੇ ਹਾਂ, ਆਪਾਂ ਨੂੰ ਕੰਮ ਹੈ ਥੋੜਾ ਜਿਹਾ। ਹਾਲੇ ਆਪਾਂ ਇੱਧਰ ਵਲੌਗ ਨਹੀਂ ਸਟਾਰਟ ਕੀਤਾਗਾ। ਵਲੌਗ ਦੇ ਨਾਲ ਤੁਸੀਂ ਸਾਰੇ ਜਾਣੇ ਲਾਸਟ ਤੱਕ ਬਣੇ ਰਹੋ ਤੇ ਆਪਣੇ ਭਰਾ ਨੂੰ ਕਰੋ ਸਪੋਰਟ। ਸਾਰੇ ਜਾਣੇ ਜਿਹੜੇ ਵੀ ਨਵੇਂ ਆ, ਆਪਣੇ ਛੋਟੇ ਨੂੰ ਸਪੋਰਟ ਕਰੋ ਤਾਂ ਕਿ ਇਹ ਕਾਮਯਾਬ ਹੋ ਸਕੇ ਜ਼ਿੰਦਗੀ ਦੇ ਵਿੱਚ।
ਤੇ ਮਹਿਕਪ੍ਰੀਤ ਦੇ ਇਹ ਹਾਲਾਤਾਂ ਦਾ ਤੀਸਰਾ ਵੱਡਾ ਕਾਰਨ ਖੁਦ ਮਹਿਕਪ੍ਰੀਤ ਹੀ ਹੈ। ਮਹਿਕਪ੍ਰੀਤ ਨੇ ਇੱਕ ਗਲਤੀ ਕੀਤੀ ਲਵਪ੍ਰੀਤ ਨਾਲ ਭੱਜਣ ਦੀ। ਉਸ ਤੋਂ ਬਾਅਦ ਉਹਨੇ ਦੇਖਿਆ ਉਹਦੀ ਜ਼ਿੰਦਗੀ 360 ਡਿਗਰੀ ਟਰਨ ਹੋ ਗਈ। ਇੰਨੀ ਬਦਨਾਮੀ, ਇੰਨੀਆਂ ਲਾਹਨਤਾਂ, ਇੰਨੀਆਂ ਜ਼ਹਿਮਤਾਂ ਪੈਣ ਤੋਂ ਬਾਅਦ ਵੀ ਜਿਹਨੂੰ ਅਕਲ ਨਹੀਂ ਆਈ, ਫਿਰ ਕਦੋਂ ਅਕਲ ਆਏਗੀ? ਫਿਰ ਕੀ ਕਹਿ ਸਕਦੇ ਹਾਂ? ਇਹ ਜਾਣ ਜਾਣ ਕੇ ਗਲਤੀਆਂ ਕਰਦੀ ਹੈ ਲਾਈਮਲਾਈਟ ਦੇ ਵਿੱਚ ਰਹਿਣ ਨੂੰ, ਜਾਣ ਜਾਣ ਕੇ ਮੁੰਡਿਆਂ ਨਾਲ ਗੱਲਾਂ ਕਰਦੀ ਹੈ। ਇੱਕ ਵਾਰ ਧੋਖਾ, ਦੋ ਵਾਰ ਧੋਖਾ, ਕਿੰਨੀ ਵਾਰ ਧੋਖਾ ਖਾਏਗੀ? ਜਿਹੜੀ ਗੱਲ ਨੂੰ ਹਾਈਲਾਈਟ ਕਰਨ ਦੀ ਜ਼ਰੂਰਤ ਸੀ ਵੀ ਸਤਿਗੁਰ ਚਾਹਲ ਨੇ ਇਹ ਤੋਂ ਉਹ ਫੋਟੋਆਂ ਮੰਗੀਆਂ, ਠੀਕ ਹੈ, ਕੁਝ ਪਿਕਸ ਵਗੈਰਾ ਇਹ ਤੋਂ ਮੰਗੀਆਂ, ਉਸ ਚੀਜ਼ ਨੂੰ ਇਹਨੇ ਹਾਈਲਾਈਟ ਨਹੀਂ ਕੀਤਾ, ਉਸ ਚੀਜ਼ ਦਾ ਕੋਈ ਪ੍ਰੂਫ ਨਹੀਂ ਲਾਇਆ। ਬਾਕੀਆਂ ਤੋਂ ਪ੍ਰੂਫ ਮੰਗਦੀ ਰਹੀ, ਮੈਨੂੰ ਪ੍ਰੂਫ ਦਿਓ, ਮੇਰੀ ਕੋਈ ਰੋਸਟਿੰਗ ਨਹੀਂ ਕਰੇਗਾ, ਮੈਨੂੰ ਯਕੀਨ ਦਿਵਾਓ। ਇਸ ਚੀਜ਼ ਦਾ ਤੋਂ ਪ੍ਰੂਫ ਮੰਗਣਾ ਚਾਹੀਦਾ ਸੀ, ਦਿਖਾ ਤੈਨੂੰ ਸਤਿਗੁਰ ਚਾਹਲ ਨੇ ਕਿੱਥੇ ਕਮੈਂਟ ਕੀਤੇ, ਕਿੱਥੇ ਫੋਟੋਆਂ ਮੰਗੀਆਂ। ਜਿਹੜੀ ਚੀਜ਼ ਨੂੰ ਹਾਈਲਾਈਟ ਕਰਨਾ ਚਾਹੀਦਾ ਸੀ, ਉਹ ਚੀਜ਼ ਤਾਂ ਕਦੀ ਹਾਈਲਾਈਟ ਹੋਈ ਨਹੀਂ, ਠੀਕ ਹੈ ਨਾ? ਫੋਟੋਆਂ ਕਰਕੇ, ਨਿਊਡਸ ਪਿਕ ਕਰਕੇ ਤੁਹਾਨੂੰ ਵੀ ਪਤਾ ਕਿੰਨਾ ਕੁਝ ਇੱਥੇ ਹੋ ਜਾਂਦਾ ਹੈਗਾ। ਹੁਣ ਫਿਰ ਕੀ ਸਮਝੀਏ ਵੀ ਮਹਿਕਪ੍ਰੀਤ ਝੂਠ ਬੋਲ ਰਹੀ ਹੈ? ਜੇ ਇਹਨੂੰ ਕੋਈ ਇਹੋ ਜਿਹਾ ਕਮੈਂਟ ਆਇਆ ਹੁੰਦਾ ਜਾਂ ਸਤਿਗੁਰ ਚਾਹਲ ਦਾ ਇਹੋ ਜਿਹਾ ਕੋਈ ਮੈਸੇਜ ਆਇਆ ਹੁੰਦਾ ਤੇ ਲਗਾਉਂਦੀ ਨਾ, ਇਹ ਤਾਂ ਭੱਜ ਭੱਜ ਕੇ ਲਗਾਉਂਦੀ, ਠੀਕ ਹੈ। ਮੈਂ ਕਈ ਵਾਰ ਦੇਖਿਆ ਵੀ ਜਿਨ੍ਹਾਂ ਦੇ ਕਈ ਬੱਚਿਆਂ ਦੇ ਨਾ ਮਾਪਿਓ ਇੰਨੇ ਸਿਆਣੇ ਨਹੀਂ ਹੁੰਦੇ, ਇੰਨੇ ਪੜ੍ਹੇ ਲਿਖੇ ਨਹੀਂ ਹੁੰਦੇ, ਲੇਕਿਨ ਬੱਚੇ ਬਹੁਤ ਸਿਆਣੇ ਨਿਕਲਦੇ ਹੈਗੇ ਆ, ਵਧੀਆ ਪੜ੍ਹ ਲਿਖ ਜਾਂਦੇ ਆ, ਜ਼ਿੰਦਗੀ ਦੇ ਵਿੱਚ ਕੁਝ ਵਧੀਆ ਕਰ ਜਾਂਦੇ ਹੈਗੇ ਆ। ਬਟ ਇੱਥੇ ਤਾਂ ਸਾਰਾ ਆਵਾ ਹੀ ਉੱਤਿਆ ਪਿਆ ਹੈ। ਕਿਹਨੂੰ ਸਮਝਾਉਣ ਲਈ ਕਹੀਏ? ਕੁਝ ਰੋਸਟਰ ਸਮਝਾ ਰਹੇ ਸੀ ਮਿਲ ਕੇ, ਠੀਕ ਹੈ, ਉਹਨਾਂ ਦੀ ਗੱਲ ਇਹਨੇ ਨਹੀਂ ਮੰਨੀ। ਖੁਦ ਸੱਟਾਂ ਖਾ ਖਾ ਕੇ ਗਿਰੀ ਹੈ, ਉਸ ਤੋਂ ਬਾਅਦ ਵੀ ਇਹਨੂੰ ਅਕਲ ਨਹੀਂ ਆਈ। ਕੀ ਕਹਿ ਸਕਦੇ ਹਾਂ?
ਠੀਕ ਹੈ, ਜੋ ਵੀ ਸਾਰਾ ਸਿਨੈਰੀਓ ਹੈਗਾ, ਉਹ ਮੈਂ ਸਾਰਾ ਅੱਜ ਫਿਰ ਆਡੀਅੰਸ ਦੇ ਸਾਹਮਣੇ ਰੱਖਤਾ ਹੈਗਾ ਤੇ ਆਡੀਅੰਸ ਹੀ ਵਧੀਆ ਫੈਸਲਾ ਲਏਗੀ ਵੀ ਇਸ ਮਾਮਲੇ ਕਿ ਮਹਿਕਪ੍ਰੀਤ ਤੇ ਮਹਿਕਪ੍ਰੀਤ ਦੇ ਮਾਪਿਆਂ ਨੂੰ ਅਕਲ ਕਿਸ ਤਰ੍ਹਾਂ ਦਿੱਤੀ ਜਾ ਸਕਦੀ ਹੈ, ਕਿਉਂਕਿ ਇਹ ਮਾਮਲਾ ਕਿਸੇ ਵੀ ਟਾਈਮ ਕੋਈ ਸੀਰੀਅਸ ਮੋੜ ਲੈ ਸਕਦਾ ਹੈਗਾ। ਮਹਿਕਪ੍ਰੀਤ ਨੇ ਆਪ ਕੀ ਹਟਣਾ ਸੀ ਵਲੋਗਿੰਗ ਤੋਂ ਜਾਂ ਉਹਦੇ ਮਾਪਿਓ ਨੇ ਕੀ ਹਟਾਣਾ ਸੀ? ਉਹਨਾਂ ਨੇ ਤਾਂ ਆਪਣਾ ਭਰਾ ਵੀ ਵਲੋਗਾਂ ਤੇ ਲਾ ਲਿਆ। ਆ ਮੈਂ ਕਲਿੱਪ ਲਾਈ ਹੈ ਨਾ, ਬਾਕੀ ਦਾ ਇਹਦੇ ਬ੍ਰਦਰ ਦਾ ਵਲੋਗ ਅਗਲੀ ਵਾਰ ਕੰਟੀਨਿਊ ਕਰਾਂਗੇ, ਠੀਕ ਹੈ ਜੀ। ਤੇ ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।